ਬਹੁਤ ਵੱਡੀ ਖਬਰ ਆ, ਜਿਵੇਂ ਕਿ Bhagwant Mann ਦੇ ਭਮੱਕੜਾਂ ਬੰਨੀਓਂ ਸਿੱਧਾ ਐਲਾਨ ਕਰ ਦਿੱਤਾ ਗਿਆ। ਅੱਜ ਤੁਹਾਨੂੰ ਮੈਂ ਇੱਕ ਐਸਾ ਵੀਡੀਓ ਦਿਖਾਉਣ ਜਾ ਰਿਹਾ ਜਿਹੜਾ ਕਿ Bhagwant Mann ਨੂੰ ਤਾਂ ਉਹਨਾਂ ਨੇ ਛੰਡਣਾ ਹੀ ਸੀ, ਪਰ ਦੂਜੇ ਪਾਸੇ ਮੱਕੜ ਸਾਹਿਬ ਪੱਤਰਕਾਰ ਵੀ ਫਸ ਗਏ ਨੇ, ਕਿਉਂਕਿ ਬੀਤੇ ਕੁਝ ਦਿਨਾਂ ਤੋਂ ਉਹਨਾਂ ਨੇ ਇੱਕ ਇੰਟਰਵਿਊ ਕੀਤਾ ਜਿਹੜਾ ਥਾਰ ਵਾਲੀ ਅਮਨਦੀਪ ਕੌਰ ਦਾ, ਉਹਨਾਂ ਨੂੰ ਵੀ ਵਿੱਚੇ ਘੜੀਸ ਲਿਆ ਔਰ ਵੱਡਾ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਪੰਜਾਬ ਦੇ ਅੰਦਰ। ਔਰ ਅੱਜ ਤੁਹਾਨੂੰ ਦਿਖਾਵਾਂਗੇ ਕਿ ਜਿਹੜੇ ਇਹਨਾਂ ਦੇ ਪੂਰੇ ਕੱਟੜ ਭਗਤ ਸੀ Bhagwant Mann ਦੇ, ਉਹਨਾਂ ਭਮੱਕੜਾਂ ਨੇ ਇੱਕ ਬਹੁਤ ਵੱਡਾ ਐਲਾਨ ਕਰ ਦਿੱਤਾ ਹੈ। ਉਹ ਕਹਿੰਦੇ ਨੇ ਆਪਦੇ ਮੂੰਹ ਦੇ ਨਾਲ ਕਿ ਅਸੀਂ ਇਹਨਾਂ ਦੇ ਭਮੱਕੜ ਰਹੇ ਹਾਂ, ਪਰ ਅਸੀਂ ਪੰਜਾਬ ਦੇ ਪਿੰਡੋਂ ਪਿੰਡ ਇਹਨਾਂ ਨੂੰ ਹੁਣ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਦੇ ਵਿੱਚ ਵੜ ਕੇ ਦੇਖਣ, ਇਹ ਉਹਨਾਂ ਭਮੱਕੜਾਂ ਦਾ ਐਲਾਨ ਹੈ। ਔਰ ਦੂਜੇ ਪਾਸੇ ਪੰਜਾਬ ਦੇ ਸੀਨੀਅਰ ਕਹਾਉਣ ਵਾਲੇ ਪੱਤਰਕਾਰ ਮੱਕੜ ਸਾਹਿਬ ਨੂੰ ਵੀ ਟੁੱਟ ਕੇ ਪੈ ਗਈ ਹੈ ਪੰਜਾਬ ਦੀ ਜਨਤਾ, ਕਿਉਂਕਿ ਉਹਨੇ ਇੱਕ ਥਾਰ ਵਾਲੀ ਬੀਬੀ ਦੀ ਇੰਟਰਵਿਊ ਤਾਂ ਕਰ ਦਿੱਤੀ ਹੈ ਜਿਹੜੀ ਦੇ ਕਿ ਚੰਗੇ ਵਿਊ ਆ ਜਾਣ। ਉਹਨਾਂ ਦਾ ਇਹੀ ਕਹਿਣਾ ਹੈ ਕਿ ਭਾਈ ਜਿਹੜਾ ਕਿ ਫਰੀਦਕੋਟ ਦੇ ਵਿੱਚ ਇੱਕ ਵੱਡੀ ਘਟਨਾ ਵਾਪਰੀ, ਸਾਡਾ ਇੱਕ ਸ਼ਹੀਦ ਹੋ ਕੇ ਨੌਜਵਾਨ ਫੌਜੀ ਆਪਣੇ ਘਰੇ ਪਹੁੰਚਦਾ ਆਪਣੀ ਦੇਹ ਨੂੰ ਲੈ ਕੇ, ਤਾਂ ਉੱਥੋਂ ਤੱਕ ਕਹਿੰਦੇ ਇੰਟਰਵਿਊ ਨਹੀਂ ਹੁੰਦਾ, ਤੁਹਾਡਾ ਮੂੰਹ ਟੁੱਟ ਜੇ ਤੁਸੀਂ ਜੇਕਰ ਉਹਨਾਂ ਦਾ ਇੰਟਰਵਿਊ ਕਰਦੇ ਹੋ। ਤਾਂ ਤੁਹਾਨੂੰ ਦਿਖਾਵਾਂਗੇ ਕਿ ਜਿਹੜਾ ਮੱਕੜ ਸਾਹਿਬ ਔਰ ਦੂਜੇ ਪਾਸੇ Bhagwant Mann ਮੁੱਖ ਮੰਤਰੀ, ਕਿਵੇਂ ਲਾਫਾ ਹੁੰਦੀ ਹੈ ਇਹਨਾਂ ਦੇ ਖੁਦ ਦੇ ਭਮੱਕੜਾਂ ਤੋਂ। ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਇਸ ਤੋਂ ਵੀ ਬੜੀ ਅਹਿਮ ਹੈ। ਸੁਣੋ।
Bhagwant Mann ਇਹ ਕਹਿੰਦਾ ਰਿਹਾ ਵੀ ਮੇਰੀ ਰੈਲੀ ਦੇ ਅੱਗੇ ਤੇ ਪਿੱਛੇ ਜਿਹੜੇ ਨੌਜਵਾਨ ਹੈ, ਉਹਨਾਂ ਦੇ ਲਈ ਮੇਰਾ ਪਹਿਲਾ ਹਰਾ ਪੈਨ ਚੱਲੂਗਾ। 3 ਸਾਲ ਬੀਤ ਗਏ, Bhagwant Mann ਦਾ ਉਹ ਹਰਾ ਪੈਨ ਪਤਾ ਨਹੀਂ ਕੇਜਰੀਵਾਲ ਲੈ ਗਿਆ ਜਾਂ ਕੇਜਰੀਵਾਲ ਤੋਂ ਵੀ ਵੱਡਾ ਕੋਈ ਹੋਰ ਲੀਡਰ ਹੈ ਜਿਹੜਾ ਲੈ ਕੇ ਚਲਾ ਗਿਆ, Bhagwant Mann ਨੂੰ ਲੱਭ ਹੀ ਨਹੀਂ ਰਿਹਾ। Bhagwant Mann ਕਹਿੰਦਾ ਵੀ ਅਸੀਂ ਵਾਅਦੇ ਨਹੀਂ ਕਰਦੇ, ਅਸੀਂ ਗਰੰਟੀ ਦਿੰਨੇ ਆ। ਗਰੰਟੀ ਇਹ ਹੈ ਕਿ ਪੰਜਾਬ ਦੇ ਵਿੱਚ ਹਰ ਨੌਜਵਾਨ ਅੱਜ ਬੇਰੁਜ਼ਗਾਰ ਹੈ। ਕੀ ਰਹੇ ਆ ਆਮ ਆਦਮੀ ਪਾਰਟੀ 'ਚ? ਅਸੀਂ ਉਦੋਂ ਆਗੂ ਰਹੇ ਹਾਂ ਜਦੋਂ ਪੰਜਾਬ ਦੇ ਵਿੱਚ ਬੂਟਾ ਲਾਇਆ 2004-14 ਦੇ ਵਿੱਚ ਆਮ ਆਦਮੀ ਪਾਰਟੀ।
ਤੁਸੀਂ ਆਮ ਆਦਮੀ ਪਾਰਟੀ ਦੇ ਭਮੱਕੜ ਰਹੇ ਹੋ ਜੀ?
ਮੈਂ ਕਹਿੰਦਾ ਅਸੀਂ ਇਹਨਾਂ ਟਿਕਟਾਂ ਤੱਕ ਦਿੱਤੀਆਂ, Bhagwant Mann ਕਹਿ ਦੇ ਸਾਡੇ ਕੋਲ ਥੱਲੇ ਬੈਠ ਕੇ ਟਿਕਟਾਂ ਦਿੱਤੀਆਂ ਸੀ ਇਸ ਆਸ ਵਿੱਚ ਵੀ ਇਹ ਕਰਨਗੇ ਕੰਮ, ਪਰ Bhagwant Mann ਨੇ ਦੱਸ ਦਿੱਤਾ ਮੈਂ ਚੰਗਾ ਨਚਾਰ ਹੈਗਾ ਹੈ ਪਰ ਮੈਂ ਚੰਗਾ ਲੀਡਰ ਹੈ ਨਹੀਂ। ਜਿਹੜੇ ਅਦਾਰੇ ਬੀਬੀ ਦਾ ਇੰਟਰਵਿਊ ਲੈਣ ਤੇ ਚਲੇ ਗਏ, ਉਹ ਅਦਾਰੇ ਫਰੀਦਕੋਟ ਕੀ ਗਏ ਜਿਹੜੇ ਸ਼ਹੀਦ ਹੋਇਆ ਨੌਜਵਾਨ, ਜਿਹਨੂੰ ਗਾਰਡ ਆਫ ਆਨਰ ਤੱਕ ਨਹੀਂ ਦਿੱਤਾ, ਸਰਕਾਰ ਮੂੰਹ 'ਚ ਘੁੰਗਣੀਆਂ ਪਾ ਕੇ ਬੈਠੇ ਹੋਏ ਆ। ਮੈਂ ਕਹਿੰਦੀ ਵੀ ਉਹ ਪੱਤਰਕਾਰ ਅੱਜ ਤੱਕ ਸਾਡੇ ਨਾਲ ਕਿਉਂ ਨਹੀਂ ਇੰਟਰਵਿਊ ਕਰਨ ਆਇਆ? ਅਸੀਂ ਬੇਰੁਜ਼ਗਾਰ ਆ ਪੰਜਾਬ ਦੇ। ਉਹ ਪੁਰਾਣੀ ਪੈਨਸ਼ਨ ਬਹਾਲੀ ਦੇ ਲਈ ਲਗਾਤਾਰ ਲੜ ਰਹੇ ਲੋਕਾਂ ਦਾ ਇੰਟਰਵਿਊ ਕਿਉਂ ਨਹੀਂ ਕਰਨ ਆਇਆ? ਉਹ ਹਰਜੋਤ ਬੈਂਸ ਦੇ ਘਰਾਂ ਦੇ ਬਾਹਰ ਜਿਹੜੇ ਧਰਨਾ ਲਾ ਕੇ ਬੈਠੇ ਹੋਏ ਬੇਰੁਜ਼ਗਾਰ ਹੈ, ਉਹਨਾਂ ਦਾ ਜਿਹੜਾ ਇੰਟਰਵਿਊ ਕਰਨ ਕਿਉਂ ਨਹੀਂ ਆਇਆ? ਕਿਉਂ ਡਰ ਲੱਗਦਾ ਹੈ? ਉਹ ਅਦਾਰੇ ਅੰਮ੍ਰਿਤਸਰ 'ਚ ਜਿਹੜੇ ਸ਼ਰਾਬ ਨਾਲ ਲੋਕ ਮਾਰੇ ਗਏ ਉਹਨਾਂ ਦਾ ਇੰਟਰਵਿਊ ਲੈਣ ਗਏ। ਉਹ ਅਦਾਰੇ ਸੰਗਰੂਰ 'ਚ ਜਿਹੜੇ ਹੈ ਜਿਹੜੀ ਦੇਸੀ ਸ਼ਰਾਬ ਦੇ ਨਾਲ ਮਾਰੇ ਗਏ ਹੈ, ਨਸ਼ੇ ਨਾਲ ਮਾਰੇ ਗਏ, ਉੱਥੇ ਗਏ ਹੈ। ਜਿਹੜੇ ਪੰਜਾਬ 'ਚ ਰੋਜ਼ਾਨਾ 100 ਮੌਤਾਂ ਕੈਂਸਰ ਨਾਲ ਹੋ ਰਹੀਆਂ, ਇੱਕ ਵੀ ਪਰਿਵਾਰ ਦਾ ਕਦੇ ਇੰਟਰਵਿਊ ਲੈਣ ਗਏ ਆ? ਕਿਸਾਨੀ ਅੰਦੋਲਨ ਦਾ ਲਾਹਾ ਲੈ ਕੇ ਆਪਣੇ ਅਦਾਰੇ ਖੜੇ ਕਰ ਲਏ, ਪਰ ਅੱਜ ਤੁਹਾਡੇ ਅਦਾਰੇ ਚੱਲਦੇ ਰਹਿਣ, ਉਹਨਾਂ ਦੀ ਜਿਹੜੀ ਜ਼ਮਾਨਬੰਦੀ ਨਾ ਹੋ ਸਕੇ ਤੇ ਸਰਕਾਰ ਦਾ ਜਿਹੜਾ ਚਿਹਰਾ ਗੰਦਾ ਹੋ ਗਿਆ, ਉਹਨੂੰ ਸਾਫ਼ ਕਰਨ ਦੇ ਲਈ ਤੁਸੀਂ ਕੰਮ ਕਰ ਰਹੇ ਹੋ। ਅੱਜ Bhagwant Mann ਉਹ ਬਾਂਦਰ ਬਣ ਕੇ ਬੈਠਾ ਹੋਇਆ ਜਿਹੜਾ ਕੇਜਰੀਵਾਲ ਦੇ ਡਮਰੂ ਦੇ ਉੱਪਰ ਹੱਸ ਰਿਹਾ, ਜਿਹੜਾ ਕੰਮ ਕਰਦਾ ਪਿਆ ਹੈ। ਅਮਨ ਅਰੋੜਾ ਦੀ ਸ਼ਹਾਦਤ, ਚਾਹੇ ਸਿੰਗਲੇ ਹੋਣਾਂ ਦੀ ਸ਼ਹਾਦਤ, ਇਹ ਸਾਫ਼ ਦੱਸਦੀ ਹੈ ਵੀ ਇਹਨਾਂ ਨੂੰ ਟੰਗ ਕੇ ਸਾਨੂੰ ਵੋਟਾਂ ਪਾ ਦਿਓ, ਇੱਕ ਡਰਾਮਾ ਕਰ ਦਿਓ। ਸਾਡੀ ਅੱਜ ਤੋਂ ਤਿਆਰੀ ਹੈ ਵੀ 2027 ਦੇ ਵਿੱਚ ਆਮ ਆਦਮੀ ਪਾਰਟੀ ਦਾ ਇੱਕ ਵੀ ਨੁਮਾਇੰਦਾ ਕਿਸੇ ਪੰਜਾਬ ਦੇ ਕਿਸੇ ਹਲਕੇ, ਕਿਸੇ ਪਿੰਡ 'ਚ ਨਹੀਂ ਵੜਨ ਦੇਣਾ।
ਜ਼ਮਾਨਤਾਂ ਜ਼ਬਤ ਹੋਣਗੀਆਂ ਜੀ।
ਤਾਂ ਸੁਣ ਲਿਆ ਤੁਸੀਂ, ਇਹ ਪੰਜਾਬ ਦੀ ਜਨਤਾ ਦੀ ਅੱਜ ਦੀ ਆਵਾਜ਼ ਹੈ। ਜਿਹੜੇ ਭਮੱਕੜ ਕਹਿਣ ਵਾਲੇ ਕਹਿੰਦੇ ਅਸੀਂ ਕੱਟੜ ਇਮਾਨਦਾਰ, ਉਹਨਾਂ ਦੀ ਭਗਤੀ ਕੀਤੀ ਹੈ Bhagwant Mann ਵਰਗਿਆਂ ਦੀ, ਤਾਂ ਅੱਜ ਕਹਿੰਦੇ ਹੁਣ ਕਿਸੇ ਵੀ ਇਲਾਕੇ ਦੇ ਵਿੱਚ ਪੰਜਾਬ ਦੇ ਅੰਦਰ, ਚਾਹੇ ਕੋਈ ਸ਼ਹਿਰ ਹੈ, ਚਾਹੇ ਕੋਈ ਪਿੰਡ ਹੈ, ਕਿਸੇ ਵੀ ਕਸਬੇ ਦੇ ਵਿੱਚ ਵੀ ਅਸੀਂ ਨਹੀਂ ਵੜਨ ਦੇਵਾਂਗੇ। ਇਹ ਤਾਂ ਰਹਿ ਗਈ ਆਮ ਆਦਮੀ ਪਾਰਟੀ ਦੀ ਗੱਲ, ਕਿਉਂਕਿ Bhagwant Mann ਦੇ ਆਉਣ ਵਾਲੇ 27 ਦੇ ਵਿੱਚ ਬਹੁਤ ਵੱਡਾ ਯਾਨੀ ਸੰਕਟ ਆਉਣ ਵਾਲਾ। ਕੱਲ ਵੀ ਜਿਹੜੀਆਂ ਕਿ ਉਹਨਾਂ ਦੀਆਂ ਕੁਰਸੀਆਂ ਮੈਂ ਤੁਹਾਨੂੰ ਖਾਲੀ ਦਿਖਾਈਆਂ ਇੱਕ ਵੀਡੀਓ ਦੇ ਅੰਦਰ, ਜਿਹੜੀ ਇਸ ਤੋਂ ਥੱਲੇ ਵੀਡੀਓ ਹੈ, ਉਹਦੇ ਵਿੱਚ ਉਹਨਾਂ ਦੀਆਂ ਕੁਰਸੀਆਂ ਖਾਲੀ ਪਈਆਂ ਨਜ਼ਰ ਆ ਰਹੀਆਂ ਨੇ। ਔਰ ਦੂਜੇ ਪਾਸੇ ਪੰਜਾਬ ਦੇ ਅੰਦਰ ਇੱਕ ਪੱਤਰਕਾਰ, ਜਿਹਨੂੰ ਸੀਨੀਅਰ ਪੱਤਰਕਾਰ ਦੇ ਨਾਮ ਤੋਂ ਵੀ ਕਿਹਾ ਜਾਂਦਾ, ਉਹਦਾ ਨਾਮ ਲਿਆ ਜਾਂਦਾ ਕਿ ਸੀਨੀਅਰ ਪੱਤਰਕਾਰ ਆ ਮੱਕੜ ਸਾਹਿਬ, ਤਾਂ ਉਸ ਪੱਤਰਕਾਰ ਨੂੰ ਵੱਡੇ ਪੱਧਰ ਤੇ ਲਾਹਨਤਾਂ ਪਾਈਆਂ ਜਾ ਰਹੀਆਂ ਪੂਰੇ ਪੰਜਾਬ ਦੇ ਵਿੱਚੋਂ। ਉਹ ਵਾਕਈ ਗੱਲ ਸਹੀ ਹੈ, ਕਹਿੰਦੇ ਵੀ ਜਿਵੇਂ ਅਮਨਦੀਪ ਕੌਰ ਦੀ ਤੁਸੀਂ ਇੰਟਰਵਿਊ ਲੈਣ ਪਹੁੰਚੇ ਹੋ, ਤਾਂ ਜਿਹੜੀਆਂ ਸਾਡੀਆਂ ਘਟਨਾਵਾਂ, ਜਿਹੜੇ ਸਾਡੇ ਅਹਿਮ ਮੁੱਦੇ ਆ ਪੰਜਾਬ ਦੇ, ਇਹਨਾਂ ਉੱਤੇ ਤੁਸੀਂ ਇੰਟਰਵਿਊ ਨਹੀਂ ਕਰਦੇ ਔਰ ਨਾ ਹੀ ਇਹਨਾਂ ਦੀ ਆਵਾਜ਼ ਚੱਕ ਕੇ ਅੱਗੇ ਲੈ ਕੇ ਆਉਂਦੇ ਹੋ। ਉਹ ਕਿਹਾ ਜਾਂਦਾ, ਕਹਿੰਦੇ ਬਈ ਸੀਨੀਅਰ ਪੱਤਰਕਾਰ ਆ, ਬੜੇ ਇਮਾਨਦਾਰ ਪੱਤਰਕਾਰ ਆ, ਪੰਜਾਬ ਦੀ ਹਰ ਇੱਕ ਆਵਾਜ਼ ਨੂੰ ਦੁਨੀਆ ਦੇ ਸਾਹਮਣੇ ਰੱਖਦੇ ਨੇ। ਪਰ ਮੈਂ ਚਾਹੂੰਗਾ ਵੀ ਜਿਹੜੇ ਮੁੱਦੇ ਪੰਜਾਬ ਦੇ ਵਾਕਈ ਜਿਵੇਂ ਲੋਕ ਕਹਿ ਰਹੇ ਨੇ, ਇਹ ਗੱਲ ਸੱਚ ਹੈ, ਕਿਉਂਕਿ ਜਨਤਾ ਜਨਾਰਦਨ ਹੁੰਦੀ ਹੈ, ਜਿਹੜੀ ਜਨਤਾ ਗੱਲ ਕਹਿੰਦੀ ਹੈ ਉਹੀ ਸੱਚ ਮੰਨੀ ਜਾਂਦੀ ਹੈ ਤੇ ਉਸੇ ਤੇ ਮੋਹਰ ਲੱਗਦੀ ਹੈ। ਆਉਣ ਵਾਲੇ 27 ਦਾ ਸੰਕਟ Bhagwant Mann ਦੇ ਸਿਰ ਦੇ ਉੱਤੇ ਖੜਾ, ਕਿਉਂਕਿ ਜਿਹੜੇ ਪਿੰਡੋਂ ਪਿੰਡ ਤੇ ਸ਼ਹਿਰੋਂ ਸ਼ਹਿਰ ਇਹਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ। ਔਰ ਕੱਲ ਜਿਹੜਾ ਸੰਬੋਧਨ ਦੇ ਵਿੱਚ ਬੈਠੇ ਅਰਵਿੰਦ ਕੇਜਰੀਵਾਲ ਔਰ Bhagwant Mann, ਸਾਹਮਣੇ ਪਈਆਂ ਕੁਰਸੀਆਂ ਉਹਨਾਂ ਦੇ ਬਿਲਕੁਲ ਖਾਲੀ ਪਈਆਂ ਸੀ। ਪਹਿਲੀ ਝਲਕ ਮੈਨੂੰ ਲੱਗਦਾ ਵੀ ਮੁੱਖ ਮੰਤਰੀ ਨੂੰ ਇੱਥੋਂ ਸਾਫ਼ ਹੋ ਗਈ ਹੈ ਕਿ 2027 ਦਾ ਜਿਹੜਾ ਮੌਕਾ ਹੈ ਤੇ ਇਹਨੂੰ ਹੱਥੋਂ ਖੁੰਝਦਾ ਆਪਣੀਆਂ ਅੱਖਾਂ ਦੇ ਨਾਲ ਵੇਖਣਗੇ। ਕਿਉਂਕਿ ਇੱਕ ਤਾਂ ਇਹਨਾਂ ਨੇ ਡਿਬਰੂਗੜ੍ਹ ਦੇ ਵਿੱਚ ਬੰਦ ਕੀਤੇ ਸਿੰਘ, ਉਹਨਾਂ ਦਾ ਸਰਾਪ ਮਾਰਿਆ। ਇਹ ਮੈਂ ਕਈ ਮਹੀਨਿਆਂ ਤੋਂ ਕਹਿੰਦਾ ਆ ਰਿਹਾ ਕਿ ਭਾਈ ਜਿਹੜਾ ਤੁਸੀਂ ਪਾਪ ਕੀਤਾ, ਜਿਹੜੇ ਦੁਸ਼ਕਰਮ ਕੀਤੇ ਨੇ, ਉਹ ਕਿਤੇ ਨਾ ਕਿਤੇ ਤਾਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਤੁਹਾਨੂੰ ਭੋਗਣੇ ਪੈਣੇ ਆ। ਸੋ ਤੁਹਾਡੇ ਹੁਣ ਸਾਹਮਣੇ ਹੀ ਆ ਗਈ ਹੈ, ਕਿਉਂਕਿ ਪੰਜਾਬ ਦੇ ਵਿੱਚ ਖੁੱਲ੍ਹੇਆਮ ਜਿਵੇਂ ਕਿ ਵੱਡੇ ਪੱਧਰ ਤੇ ਪੂਰੀ ਵੱਡੀ ਬਹੁਮਤ ਦੇ ਨਾਲ ਇਹਨਾਂ ਦੀ ਸਰਕਾਰ ਬਣਦੀ ਅੰਨ੍ਹੇਵਾਹ, ਓਨੇ ਹੀ ਜੋਸ਼ ਦੇ ਨਾਲ ਲੋਕ ਹੁਣ ਕਹਿੰਦੇ ਅਸੀਂ ਥੱਲੇ ਡੇਗਣਾ, ਡੇਗ ਵੀ ਲਏ ਨੇ, ਇਹਦੇ ਵਿੱਚ ਕੋਈ ਸ਼ੱਕ ਵੀ ਹੈ ਨਹੀਂ। ਪਰ ਹੁਣ ਪੰਜਾਬ ਦੇ ਮੁੱਖ ਮੰਤਰੀ ਨੂੰ ਰਸਤਾ ਕਿਹੜਾ ਬਚਿਆ? ਲੋਕ ਤਾਂ ਕਹਿੰਦੇ ਅਸੀਂ ਆਪਣੇ ਪਿੰਡਾਂ ਸ਼ਹਿਰਾਂ ਦੇ ਵਿੱਚ, ਸਾਡੀਆਂ ਗਲੀਆਂ ਦੇ ਵਿੱਚ ਨਹੀਂ ਵੜਨ ਦੇਣਾ, ਤੇ ਪੰਜਾਬ ਦਾ ਮੁੱਖ ਮੰਤਰੀ ਵੋਟਾਂ ਮੰਗੂਗਾ ਕਿਵੇਂ?
ਕਿ ਸੋਸ਼ਲ ਮੀਡੀਆ ਤੇ ਮੰਗੂਗਾ, ਫੇਰ ਵੋਟਾਂ ਪੈ ਜਾਣਗੀਆਂ, ਕਿ ਫੇਸਬੁੱਕ ਤੇ ਕਿਹਾ ਜਾਊਗਾ, ਅਨਾਉਂਸਮੈਂਟ ਕੀਤੀ ਜਾਊ ਜਾਂ ਟੀਵੀਆਂ ਤੇ ਕੀਤੀ ਜਾਊ? ਮੈਨੂੰ ਲੱਗਦਾ ਵੀ ਪੰਜਾਬ ਦੇ ਮੁੱਖ ਮੰਤਰੀ ਦਾ ਕਿਰਦਾਰ ਬੜਾ ਨੀਵਾਂ ਹੋ ਗਿਆ ਪੰਜਾਬ ਦੇ ਮੁੱਦਿਆਂ ਪ੍ਰਤੀ, ਪੰਜਾਬ ਦੇ ਲੋਕਾਂ ਪ੍ਰਤੀ, ਪੰਜਾਬ ਦੀ ਨੌਜਵਾਨੀ ਪ੍ਰਤੀ, ਕਿਉਂਕਿ ਜਿਹੜਾ ਇਹਨਾਂ ਦੇ ਰਾਜ ਦੇ ਵਿੱਚ ਨੌਜਵਾਨੀ ਦਾ ਘਾਟਾ ਪਿਆ, ਮੈਨੂੰ ਲੱਗਦਾ ਵੀ ਸ਼ਾਇਦ ਹੀ ਕਦੇ ਪਿਛਲੀਆਂ ਸਰਕਾਰਾਂ ਵੇਲੇ ਪਿਆ ਹੋਵੇ ਤੇ ਜਾਂ ਫਿਰ ਕਿਤੇ ਆਉਣ ਵਾਲੀ ਸਰਕਾਰ ਦੇ ਵਿੱਚ ਪਵੇ, ਕਿਉਂਕਿ ਆਉਣ ਵਾਲੀ ਸਰਕਾਰ ਦਾ ਜਿਹੜਾ ਕਿ ਨੁਮਾਇੰਦਾ ਚੁਣ ਰੱਖਿਆ ਸਾਡੇ ਪੰਜਾਬ ਦੇ ਲੋਕਾਂ ਨੇ, ਉਹਦਾ ਨਾਮ ਆ ਭਾਈ ਅੰਮ੍ਰਿਤਪਾਲ ਸਿੰਘ। ਮੈਂ ਪੁੱਛਣਾ ਚਾਹੂੰਗਾ ਸਾਡੇ ਪੰਜਾਬ ਦੇ ਲੋਕਾਂ ਤੋਂ ਕਿ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਜੇਕਰ ਵਾਕਈ ਪੰਜਾਬ ਦੇ ਲੋਕ ਖੜਦੇ ਨੇ, ਤੁਹਾਨੂੰ ਕੀ ਲੱਗਦਾ ਕਿ ਅੰਮ੍ਰਿਤਪਾਲ ਸਿੰਘ ਪੰਜਾਬ ਦੀ ਛਵੀ ਨੂੰ ਸਹੀ ਕਰ ਪਾਊਗਾ? ਇਹ ਮੈਂ ਸਾਡੇ ਪੰਜਾਬੀਆਂ ਤੋਂ ਜਾਣਨਾ ਚਾਹੁੰਦਾ, ਕਿਉਂਕਿ ਸਭ ਤੋਂ ਵੱਡੀ ਜਨਤਾ ਹੀ ਹੁੰਦੀ ਆ ਤੇ ਜਨਤਾ ਹੀ ਇਹਨਾਂ ਨੂੰ ਬਿਠਾਉਂਦੀ ਆ ਤੇ ਜਨਤਾ ਹੀ ਥੱਲੇ ਲਾਹੁੰਦੀ ਆ। ਤਾਂ ਪੰਜਾਬ ਵਾਲੇ, ਇਹ ਗੱਲਾਂ ਬੜੀਆਂ ਅਜੀਬੋ ਗਰੀਬ ਲੱਗਦੀਆਂ ਹੋਣੀਆਂ, ਪਰ ਗੱਲਾਂ ਸੱਚੀਆਂ ਨੇ। ਔਰ ਜਿੰਨੇ ਭੈਣ ਭਰਾ ਸਾਡੇ ਨਵੇਂ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਵੀਡੀਓ ਨੂੰ ਮੇਰਾ ਵੀਰ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰਨਾ। ਬਹੁਤ ਧੰਨਵਾਦ।